ਨਹੀਂ ਹੈਗੇ, ਜਿਹੜਾ ਸੰਗਤ ਨੇ ਜੋ ਇਸ ਨਚੀਜ਼ ਨੂੰ ਦਿੱਤਾ ਵਾ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਜੀ।
ਕਿ ਇਹ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਛੋਟੇ ਵੀਰ ਨੂੰ ਅੱਜ ਸਾਰਿਆਂ ਨੇ ਜਿਤਾ ਕੇ ਇਹਦੇ ਗਲ 'ਚ ਜਿੱਤ ਦਾ ਹਾਰ ਪਾਏ ਆ।
ਜੀ। ਜੀ। ਭਿੱਖੀਵਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਨਗਰ ਪੰਚਾਇਤ ਦੀਆਂ ਚੋਣਾਂ ਦਾ ਨਤੀਜਾ ਜਿਹੜਾ ਹੈ ਉਹ ਆ ਚੁੱਕਾ ਹੈ। ਤਾਂ ਨਾ ਅਕਾਲੀ ਦਲ ਅਤੇ ਨਾ ਹੀ ਜਿਹੜਾ ਹੈ ਉਹ ਭਾਜਪਾ ਅਤੇ ਨਾ ਹੀ ਆਮ ਆਦਮੀ ਪਾਰਟੀ ਨੇ ਇੱਥੋਂ ਬਾਜੀ ਮਾਰੀ ਹੈ। ਬਾਜੀ ਮਾਰੀ ਹੈ ਇੱਥੋਂ ਆਜ਼ਾਦ ਉਮੀਦਵਾਰ ਨੇ। ਤਾਂ ਤਸਵੀਰ ਵੇਖ ਸਕਦੇ ਹੋ ਕਿ ਭਾਵੁਕ ਵੀ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਜਿੱਤ ਤੋਂ ਬਾਅਦ ਭਾਵੁਕ ਹੋਏ ਨੇ, ਇਹ ਵੀ ਗੱਲਬਾਤ ਜਿਹੜੀ ਆ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਭਿੱਖੀਵਿੰਡ ਨਗਰ ਪੰਚਾਇਤ ਤੋਂ, ਜਿੱਥੇ ਕਿ ਆਜ਼ਾਦ ਉਮੀਦਵਾਰ ਨੇ ਜਿਹੜੀ ਹੈ ਉਹ ਬਾਜੀ ਮਾਰੀ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਕਿ ਉਮੀਦਵਾਰ ਜਿੱਤਣ ਤੋਂ ਬਾਅਦ ਜਿਹੜੇ ਨੇ ਉਹ ਭਾਵੁਕ ਵੀ ਹੋਏ ਨੇ। ਬਾਈ ਜੀ, ਇਹ ਅਥਰੂ ਜਿਹੜੇ ਨਿਕਲੇ ਨੇ, ਉਹ ਸੰਗਤ ਦਾ ਪਿਆਰ ਜਿਹੜਾ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਸ਼ਬਦ ਨਹੀਂ ਹੈਗੇ ਵੀਰ ਜੀ।
ਹਾਂਜੀ।
ਕੋਈ ਸ਼ਬਦ ਨਹੀਂ ਹੈਗੇ, ਜਿਹੜਾ ਸੰਗਤ ਨੇ ਜੋ ਇਸ ਨਚੀਜ਼ ਨੂੰ ਦਿੱਤਾ ਵਾ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ।
ਜੀ।
ਜੋ ਮਹਾਰਾਜ ਦਾ ਤਹਿ ਦਿਲੋਂ ਇੰਨਾ ਕਿ ਜਿਹੜੀ ਇਹਨੇ ਨਚੀਜ਼ ਦੀ ਜਿੰਨੀ ਇੱਜ਼ਤ ਰੱਖੀ ਆ, ਮੈਂ ਗੁਰੂ ਰਾਮਦਾਸ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜੀ। ਕੀ ਕਹਿਣਾ ਚਾਹੋਗੇ, ਜਦੋਂ ਨਗਰ ਪੰਚਾਇਤ ਦੀਆਂ ਚੋਣਾਂ ਦਾ ਐਲਾਨ ਹੋਇਆ ਸੀ ਤਾਂ ਜਿੱਥੇ ਇੰਨੀਆਂ ਪਾਰਟੀਆਂ ਦੇ ਇੰਨੇ ਦਾਅਵੇਦਾਰ ਸੀ, ਤੁਸੀਂ ਆਜ਼ਾਦ ਖੜੇ ਅਤੇ ਲੋਕਾਂ ਨੇ ਪਿਆਰ ਦਿੱਤਾ, ਕਿਹੜੇ ਕੰਮ ਖੜਨ ਤੋਂ ਪਹਿਲਾਂ ਤੁਸੀਂ ਲੋਕਾਂ ਦੇ ਕਰਦੇ ਰਹੇ ਹੋ?
ਮੈਂ ਜੀ ਜੋ ਪਹਿਲਾਂ ਮੈਂ ਸਰਦਾਰ ਸਰਵਨ ਸਿੰਘ ਜੀ ਧੁੰਦ ਦੇ ਨਾਲ ਹਾਂ ਪਾਰਟੀ ਦੇ ਵਿੱਚ।
ਜੀ ਜੀ।
ਚਲੋ ਜਿੰਨੇ ਵੀ ਵਾਰਡ ਦੇ ਪਹਿਲਾਂ ਨਾਲ ਸਰਦਾਰ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਸਕੱਤਰ ਸਿੰਘ ਜੀ ਡਲੇਰੀ, ਉਹਨਾਂ ਦੀ ਰਹਿਨੁਮਾਈ ਹੇਠ, ਸਰਦਾਰ ਸਰਵਨ ਸਿੰਘ ਧੁੰਦ ਦੀ ਰਹਿਨੁਮਾਈ ਹੇਠ ਸਰਦਾਰ ਹਰਜਿੰਦਰ ਸਿੰਘ ਬੁਰਜ, ਸਰਦਾਰ ਹੀਰਾ ਸਿੰਘ ਰਾਜੋਕੇ ਜੋ ਕਿ ਉਹਨਾਂ ਦੇ ਪੀਏ ਸਾਹਿਬ ਨੇ, ਸਾਰਿਆਂ ਨੇ ਮੇਰਾ ਤਾਂ ਰਲ ਕੇ ਸਾਥ ਦਿੱਤਾ, ਤਾਂ ਜੋ ਜਿਹੜਾ ਵਾਰਡ ਦੇ ਜੋ ਵੀ ਅਧੂਰੇ ਕੰਮ ਸੀ, ਜਿੱਦਾਂ ਉੱਥੇ 35 ਤੋਂ 40 ਕੋਠੇ ਜਿਹੜੇ ਮੈਂ ਗਰੀਬ ਜਨਤਾ ਦੇ ਪਵਾਏ ਆ ਜੀ।
ਜੀ। ਜੀ ਜੀ। ਜੀ ਜੀ।
ਸੋ ਜਿਹੜੇ ਉਹਨਾਂ ਬਿਲਕੁਲ ਲੋੜਵੰਦ ਸੀ ਉਹਨਾਂ ਦੇ ਮੈਂ ਕੋਠੇ ਪਵਾਏ ਆ। ਫਿਰ ਉੱਥੇ ਜੋ ਸੀਵਰੇਜ ਦਾ ਸਿਸਟਮ, ਕਈ ਗਲੀਆਂ ਜੋ ਕਿ ਅਜੇ ਤੱਕ ਬਹੁਤ ਪੁਰਾਣੀਆਂ ਨੇ, ਉਹਨਾਂ ਦੇ ਵੀ ਸੀਵਰੇਜ ਸਿਸਟਮ ਮੈਂ ਚਾਲੂ ਕਰਵਾ ਕੇ ਇੰਟਰਲੈਕਟ ਹਾਲ ਦਾ ਯਾਨੀ ਕਿ ਕੰਮ ਉੱਥੇ ਸ਼ੁਰੂ ਕਰਵਾਇਆ ਹੋਇਆ ਸੀ। ਸੋ ਜੋ ਐਲਾਨ ਹੋਇਆ ਉਸ ਤੋਂ ਪਹਿਲਾਂ ਕਿ ਟਿਕਟ ਜਿਹੜਾ ਸਾਡਾ ਹੱਕ ਸੀ ਉਹ ਕਿਸੇ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਨੇਤਾ ਦੇ ਤੌਰ ਤੇ ਕਿਸੇ ਹੋਰ ਨੂੰ ਦੇ ਦਿੱਤਾ ਗਿਆ।
ਜੀ ਜੀ।
ਚਲੋ ਸੋ ਮੈਂ ਉਹਦੇ ਬਾਰੇ ਤਾਂ ਨਹੀਂ ਕੁਝ ਕਹਿ ਸਕਦਾ, ਪਰ ਜੋ ਜਨਤਾ ਨੇ ਮੈਨੂੰ ਸਾਥ ਦਿੱਤਾ ਆਜ਼ਾਦ ਉਮੀਦਵਾਰ ਦੇ ਤੌਰ ਤੇ, ਮੈਂ ਆਪਣੇ ਵਾਰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਉਹਨਾਂ ਨੂੰ ਭਰੋਸਾ ਵੀ ਕੀ ਦਵਾਉਣਾ ਚਾਹੋਗੇ ਕਿ ਹੁਣ ਉਹਨਾਂ ਦੇ ਲਈ ਜਿਹੜਾ ਹੈ ਉਹ ਕਾਕਾ ਖੜਾ ਹੈ, ਵੀ ਜਿਹੜਾ ਅੱਜ ਉਹਨਾਂ ਨੇ ਪਿਆਰ ਦਿੱਤਾ?
ਬਿਲਕੁਲ ਜੀ ਖੜਾ, ਜਿੱਦਾਂ ਅੱਗੇ ਮੈਂ ਖੜਾ ਸੀ ਅਜੇ ਤੱਕ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਜੋਗਾ ਹੈਗਾ ਸੀ ਨਾ ਕਿਸੇ ਨੂੰ ਮੋੜਿਆ ਤੇ ਨਾ ਮੋੜ ਹੀ ਸਕਿਆ ਵਾ।
ਜੀ ਜੀ।
ਬਾਕੀ ਉਹ ਮਾਲਕ ਦੇ ਹੱਥ ਵਾਸੇ ਜੀ। ਹੁਣ ਤਾਂ ਫਿਰ ਜਿੰਨੇ ਜੋਗੇ ਹੋਵਾਂਗੇ ਵੱਧ ਤੋਂ ਵੱਧ ਲੋਕਾਂ ਦਾ ਤੇ ਜਨਤਾ ਦਾ ਆਪਾਂ।
ਮੁਕਾਬਲੇ ਦੇ ਵਿੱਚ ਕੌਣ ਕੌਣ ਸੀ, ਉਹਨਾਂ ਦਾ ਕੀ ਨਾਮ ਤੇ ਤੁਹਾਡਾ ਕੀ ਨਾਮ ਹੈ ਜੀ? ਪੂਰਾ ਨਾਮ ਹੀ ਦੱਸਿਓ ਜੀ।
ਮੁਕਾਬਲੇ ਦੇ ਵਿੱਚ ਜੀ ਜਿੱਦਾਂ ਆਮ ਪਾਰਟੀ ਸੀ ਜੀ, ਇਹ ਅਕਾਲੀ ਦਲ ਸੀ, ਬੀਜੇਪੀ ਸੀ ਤੇ ਆਪਾਂ ਆਜ਼ਾਦ ਲੜੇ ਸੀ ਜੀ।
ਜੀ ਜੀ ਨਾਮ ਕੀ ਹੈ ਜੀ? ਪੂਰਾ ਨਾਮ ਦੱਸਿਓ।
ਇਹ ਆਮ ਆਦਮੀ ਪਾਰਟੀ ਤੋਂ ਹੈਗਾ ਸੀ ਜੀ ਦਲਬੀਰ ਸਿੰਘ ਜੀ ਰੂਪ ਸੰਧੂ, ਉਹਨਾਂ ਦੀ ਮਾਤਾ ਜੀ ਚੋਣ ਲੜ ਰਹੇ ਸੀ।
ਜੀ ਜੀ।
ਤੇ ਅਕਾਲੀ ਦਲ ਤੋਂ ਹੈਗੇ ਸਾਡੇ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਬੋਰਾਲੇ, ਉਹਨਾਂ ਦੀ ਨੂੰਹ ਲੜ ਰਹੇ ਸੀ।
ਜੀ।
ਤੇ ਬੀਜੇਪੀ ਤੋਂ ਹੈਗੇ ਸੀ ਸਾਡੇ ਜੀ ਰਾਜ ਕੁਮਾਰ ਜੀ, ਉਹਨਾਂ ਦੀ ਧਰਮ ਪਤਨੀ ਮੇਰੇ ਖਿਆਲ ਨਾਲ ਚੋਣ ਲੜ ਰਹੇ ਸੀ ਤੇ ਆਜ਼ਾਦ ਉਮੀਦਵਾਰ ਤੇ ਮੇਰੀ ਪਤਨੀ ਆਪਣੀ ਚੋਣ ਲੜ ਰਹੀ ਸੀ ਜੀ।
ਅੱਛਾ ਜੀ। ਬਾਈ ਜੀ, ਕੀ ਹੁਣ ਭਰੋਸਾ ਵੀ ਤੁਸੀਂ ਦਵਾਇਆ ਤੇ ਇੱਥੇ ਪਾਰਟੀ ਦੇ ਲੋਗੋ ਹਾਰੇ ਨੇ ਤੇ ਆਜ਼ਾਦ ਉਮੀਦਵਾਰ ਜਿੱਤਿਆ ਹੈ, ਤਾਂ ਹੁਣ ਆਸਾਂ ਉਹਨਾਂ ਨੂੰ ਵੀ ਰਹਿਣਗੀਆਂ, ਕੰਮ ਪਹਿਲਾਂ ਜਿਸ ਤਰ੍ਹਾਂ ਕਰਦੇ ਰਹੇ ਹੋ ਉਵੇਂ ਹੀ ਜਾਰੀ ਰਹਿਣਗੇ?
ਬਿਲਕੁਲ ਜੀ ਵੀਰ ਜੀ, ਬਾਕੀ ਜਨਤਾ ਦਾ ਸਿਰ ਸਾਫ਼ ਤੇ ਸੱਚੇ ਸੁੱਚੇ ਬੰਦੇ ਦਾ ਸਾਥ ਦਿੰਦੀ ਆ ਜੀ, ਜਿਹੜੇ ਲੋਕਾਂ ਦੀ ਬਾਂਹ ਫੜਦਾ ਤੇ ਲੋਕਾਂ ਦਾ ਸਾਥ ਦਿੰਦਾ।
ਜੀ, ਜੀ।
ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ, ਪਾਰਟੀਆਂ ਸਾਰੀਆਂ ਇੱਕ ਸਾਈਡ ਤੇ, ਆਜ਼ਾਦ ਉਮੀਦਵਾਰ ਜਿੱਤ ਕੇ ਹੋ ਗਿਆ ਜੀ।
ਧੰਨਵਾਦ ਜੀ। ਸਾਡੇ ਨਾਲ ਸੀਨੀਅਰ ਪੱਤਰਕਾਰ ਪਲਵਿੰਦਰ ਜੀ ਮੌਜੂਦ ਨੇ। ਅੱਖਾਂ ਚੋਂ ਹੰਝੂ ਵੀ ਆਏ ਨੇ, ਆਪਣਾ ਉਮੀਦਵਾਰ ਜਿੱਤਿਆ, ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਛੋਟੇ ਵੀਰ ਨੂੰ ਅੱਜ ਸਾਰਿਆਂ ਨੇ ਜਿਤਾ ਕੇ ਇਹਦੀ ਗਲ 'ਚ ਜਿੱਤ ਦਾ ਹਾਰ ਪਾਏ ਆ।
ਜੀ। ਜੀ।
ਚਲੋ ਹਜੇ ਇਹ ਛੋਟੇ ਘਰ ਤੋਂ ਉੱਠਿਆ ਹੈ ਤੇ ਇਸ ਮੇਰੇ ਹੱਥਾਂ ਦੇ ਵਿੱਚ ਹੀ ਪਲਿਆ ਹੈ।
ਜੀ। ਜੀ।
ਪਰ ਇਹਨੂੰ ਅਸੀਂ ਬੜਾ ਡੱਕਦੇ ਰਹੇ, ਛੱਡ ਪਰੇ ਆਪਾਂ ਕੀ ਲੈਣਾ ਹੈ, ਕਿਉਂਕਿ ਸੱਤਾਧਾਰੀ ਪਾਰਟੀਆਂ ਹੈ ਕਈ ਆ, ਪਰ ਇਹ ਆਂਦਾ ਨਹੀਂ, ਮੈਂ ਕੰਮ ਕੀਤੇ ਐ, ਮੈਂ ਖਲੋਣਾ ਹੀ ਖਲੋਣਾ ਹੈ।
ਜੀ। ਜੀ। ਜੀ।
ਫਿਰ ਅਸੀਂ ਵੀਰ ਦਾ ਸਹਿਯੋਗ ਕੀਤਾ ਹੈ ਤੇ ਸਾਡੇ 13 ਨੰਬਰ ਵਾਰਡ ਦੇ ਸਾਰੇ ਲੋਕਾਂ ਨੇ ਇਹਨੂੰ ਫਤਵਾ ਦਿੱਤਾ ਸੀ ਕਿ ਅਸੀਂ ਤੇਰੇ ਨਾਲ। ਇਹਨੇ ਅੱਜ ਤੋਂ 2 ਸਾਲ ਪਹਿਲਾਂ ਜਿਹੜੇ ਲੋਕਾਂ ਦੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ ਸੀ।
ਜੀ।
ਤੇ ਇਹਨੇ 2 ਸਾਲ ਪਹਿਲਾਂ ਲੋਕਾਂ ਦੇ ਕੰਮ ਕਰਾਏ ਤੇ ਅੱਜ ਪਰਮਾਤਮਾ ਨੇ ਜਿੱਤ ਦੀ ਉਹਦੀ ਝੋਲੀ ਪਾਈ ਆ।
ਜੀ।
ਤੇ ਇਸ ਕਰਕੇ ਇੱਕ ਤਾਂ ਸ਼ਹੀਦੀ ਦਿਹਾੜਿਆ ਕਰਕੇ ਅਸੀਂ ਪੂਰੀ ਆਪਣੀ ਖੁਸ਼ੀ ਨਹੀਂ ਮਨਾਉਣੀ।
ਜੀ ਜੀ।
ਠੀਕ ਹੈ, ਸਿਰਫ ਚਲੋ ਅਸੀਂ ਸ਼ੁਕਰਾਨਾ ਕਰਦੇ ਉਸ ਪਰਮਾਤਮਾ ਦਾ। ਸਭ ਤੋਂ ਪਹਿਲਾਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਉਸ ਤੋਂ ਬਾਅਦ ਬਾਕੀ ਜਿਹੜੇ ਆ ਰਹਿੰਦੇ ਜਿਹੜੇ ਲੋਕਾਂ ਦੇ ਕੰਮ ਹੋਣਗੇ ਉਹ ਕਰਵਾਵਾਂਗੇ।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ।
ਤਾਂ ਭਿੱਖੀਵਿੰਡ ਦੇ ਵਿੱਚ ਚੋਣ ਨਤੀਜੇ ਇਸ ਤਰੀਕੇ ਦੇ ਰਹੇ ਕਿ ਪਾਰਟੀਆਂ ਦੇ ਲੋਗੋ ਜਿਹੜੇ ਨੇ ਉਹ ਹਾਰੇ ਨੇ ਤੇ ਆਜ਼ਾਦ ਉਮੀਦਵਾਰ ਨੇ ਇੱਥੋਂ ਜਿਹੜੀ ਹੈ ਬਾਜੀ ਮਾਰੀ ਹੈ। ਜੀ ਹਾਂ, ਮੁਕਾਬਲੇ ਦੇ ਵਿੱਚ ਕਾਂਗਰਸ ਤੋਂ ਛੁੱਟ ਬਾਕੀ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਆਪਣੀ ਕਿਸਮਤ ਜਿਹੜੀ ਅਜਮਾ ਰਹੇ ਸਨ, ਲੇਕਿਨ ਆਜ਼ਾਦ ਉਮੀਦਵਾਰ ਨੇ ਇੱਥੇ ਜਿਹੜੀ ਹੈ ਨਗਰ ਪੰਚਾਇਤ ਭਿੱਖੀਵਿੰਡ ਦੇ ਵਿੱਚ ਚੋਣਾਂ ਦੇ ਵਿੱਚ ਬਾਜੀ ਮਾਰੀ ਹੈ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.